ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ travler sardars ਤੇ। ਪਹਿਲਾਂ ਤਾਂ ਤੁਹਾਡੇ ਤੋਂ ਮਾਫੀ ਚਾਹੁੰਦੇ ਆ ਵੀ ਬਹੁਤ ਟਾਈਮ ਬਾਅਦ ਤੁਹਾਡੇ ਰੂਬਰੂ ਹੋ ਰਹੇ ਆ। ਕੁਝ ਨਿੱਜੀ ਰੁਝੇਵਿਆਂ ਕਰਕੇ ਕੋਈ ਕਾਰਨ ਇਹੋ ਜਿਹੇ ਬਣ ਗਏ ਸੀ ਵੀ ਆਪਾਂ ਆ ਨਹੀਂ ਸਕੇ ਚੈਨਲ ਤੇ। ਤੇ ਤੁਹਾਨੂੰ ਪਤਾ ਹੀ ਹੈ ਵੀ ਆਪਾਂ ਪੰਜ ਤਖਤਾਂ ਦੀ ਸਾਈਕਲ ਯਾਤਰਾ ਸ਼ੁਰੂ ਕਰੀ ਸੀਗੀ ਤੇ ਉਹਦੇ 'ਚ ਆਪਣਾ ਹਜ਼ੂਰ ਸਾਹਿਬ, ਅਨੰਦਪੁਰ ਸਾਹਿਬ ਤੇ ਦਮਦਮਾ ਸਾਹਿਬ ਤਾਂ ਹੋ ਗਿਆ ਸੀਗਾ ਤੇ ਹੁਣ ਆਪਣਾ ਦਰਬਾਰ ਸਾਹਿਬ ਚੱਲੇ ਹਾਂ ਅਸੀਂ। ਤੇ ਠੰਡ ਦਾ ਟਾਈਮ ਆ, 6 ਕੁ ਵਜੇ ਦਾ ਟਾਈਮ ਆ ਸੁਬਾਹ ਦਾ ਤੇ ਧੁੰਦ ਵੀ ਕਾਫੀ ਪਈ ਹੋਈ ਆ। ਤੇ ਚਲੋ ਬਾਕੀ ਤੁਹਾਨੂੰ ਦਿਖਾਉਂਦੇ ਆ ਰਸਤੇ 'ਚ ਜਾ ਕੇ, ਮਿਲਦੇ ਆ। ਹਾਂਜੀ, 10 ਵੱਜ ਗਏ ਆ ਤੇ ਅਸੀਂ ਫਰੀਦਕੋਟ ਪਹੁੰਚ ਗਏ ਆ। ਤੇ ਇੱਥੇ ਹੁਣ ਅਸੀਂ ਪਹਿਲਾ ਸਟੇ ਲਿਆ, ਆਰਾਮ ਰੂਮ ਕਰਦੇ ਆ 10-15 ਮਿੰਟ, ਇਹ ਤੋਂ ਬਾਅਦ 'ਚ ਫੇਰ ਚੱਲਾਂਗੇ। ਤੇ ਅੱਗੇ ਸ਼ਾਇਦ ਜਾ ਕੇ ਅਸੀਂ ਆਪਣਾ ਕਿਹੜਾ ਗੁਰਦੁਆਰਾ ਆ, ਮੁੱਦਕੀ ਸ਼ਾਇਦ ਅਸੀਂ ਜਾ ਕੇ ਫਿਰ ਲੰਗਰ ਛਕਾਂਗੇ ਸੁਬਾਹ ਦਾ। ਚਲੋ ਮਿਲਦੇ ਹਾਂ ਅੱਗੇ ਜਾ ਕੇ ਫਿਰ। ਅਸੀਂ ਮੁੱਦਕੀ ਦੇ ਨੇੜੇ ਪਹੁੰਚ ਗਏ ਹਾਂ ਤੇ ਇੱਕ ਚੀਜ਼ ਹੈ ਜਿਹੜੀ ਪੰਜਾਬ 'ਚ ਆਪਣੇ ਦੇਖਣ ਨੂੰ ਮਿਲ ਜਾਂਦੀ ਆ ਜਗ੍ਹਾ ਜਗ੍ਹਾ 'ਤੇ ਵੀ ਠੰਡ ਦੇ ਵਿੱਚ ਬਹੁਤ ਥਾਂ 'ਤੇ ਜਿਹੜੇ ਚਾਹ ਦੇ ਲੰਗਰ ਲਾਏ ਹੋਏ ਆ ਸੰਗਤਾਂ ਨੇ ਆਪਣੇ ਨੇ। ਇਹ ਚੀਜ਼ ਆਪਾਂ ਨੂੰ ਪੰਜਾਬ 'ਚ ਹੀ ਦੇਖਣ ਨੂੰ ਮਿਲਦੀ ਆ, ਜਿੱਥੇ ਲੋਕ ਘਰਾਂ 'ਚੋਂ ਉੱਠ ਕੇ ਠੰਡ ਦੇ ਵਿੱਚ ਐਂ ਠੰਡੀ ਠੰਡੀ ਹਵਾ ਵਗਦੀ ਹੈ ਤੇ ਠੰਡ ਦੇ ਵਿੱਚ ਲੋਕ ਉੱਠ ਕੇ ਸੇਵਾ ਕਰਦੇ ਆ, ਲੰਗਰ ਲਾਉਂਦੇ ਆ। ਇੱਕ ਨਹੀਂ ਸਾਨੂੰ ਬਹੁਤ ਲੰਗਰ ਮਿਲਿਆ ਰਾਹ 'ਚ, ਜਗ੍ਹਾ ਜਗ੍ਹਾ 'ਤੇ ਹਰੇਕ ਪਿੰਡ ਪਿੰਡ ਇਹਨਾਂ ਨੇ ਸੜਕ 'ਤੇ ਕੱਢ ਕੇ ਬਾਹਰ ਚਾਹ ਦੇ ਲੰਗਰ ਲਾਏ ਹੋਏ ਆ। 1:30 ਵਜੇ ਦਾ ਟਾਈਮ ਆ ਜੀ ਤੇ ਆ ਬਾਈ ਦੇ ਗੋਡੇ ਜਵਾਬ ਦੇ ਗਏ। ਆਹ ਕਿਵੇਂ ਵੀਰੇ, ਠੀਕ ਆ? ਕੀ ਗੱਲ ਹੋ ਗਈ?
ਚੜ੍ਹਦੀ ਕਲਾ, ਚੜ੍ਹਦੀ ਕਲਾ, ਚੜ੍ਹਦੀ ਕਲਾ।
ਕੀ ਗੱਲ ਹੋ ਗਈ? ਤੇ ਧੁੱਪ ਹੁਣ ਨਿਕਲੀ ਆ, ਬਸ 10 ਕੁ ਮਿੰਟ ਹੀ ਹੋਏ ਆ।
ਆਪਾਂ ਕਿੱਥੇ ਬੈਠੇ ਹੈਗੇ?
ਅਟਲ ਰੋਹੀ।
ਕਿਹੜਾ ਪਿੰਡ ਆ?
ਅਟਲ ਰੋਹੀ।
ਆਪਾਂ
ਲਾਗੇ ਬੈਠੇ ਆ ਜੀਰੇ ਦੇ।
ਹਾਂ, ਜੀਰੇ ਤੋਂ ਅਸੀਂ 5 ਕਿਲੋਮੀਟਰ ਪਿੱਛੇ ਬੈਠੇ ਆ। ਇੱਥੇ ਹੁਣ ਅਸੀਂ ਕਰਾਂਗੇ 20 ਕੁ ਮਿੰਟ ਆਰਾਮ ਤੇ ਇਹ ਤੋਂ ਬਾਅਦ ਚ ਅੱਗੇ ਚੱਲਾਂਗੇ।
20 ਮਿੰਟਾਂ ਦੀ ਗੱਲ ਕਰੀਏ ਤਾਂ ਜੀਰੇ ਦਾ।
ਹੈਂ, 20 ਮਿੰਟ ਬਹੁਤ ਆ, ਬਹੁਤ ਆ।
ਵਾਧੂ ਵਾਧੂ।
ਦੇਖ ਲੈ ਵੱਧ ਰਿਹਾ ਕਰਨਾ
ਨਹੀਂ ਨਹੀਂ, ਉਹ ਯਾਰ ਸਹੀ ਜਗ੍ਹਾ ਤਾਂ
ਤੇ ਸਹੀ ਨੂੰ ਤੈਨੂੰ ਗੱਦੇ ਲਵਾ ਦਈਏ ਅਸੀਂ। ਹੈਂ ਬਾਈ, ਸਹੀ ਜਗ੍ਹਾ ਕਿਹੜੀ ਹੁੰਦੀ ਆ?
ਉਹ ਪਈਆਂ, ਉਹ ਗੰਢਾਂ ਪਈਆਂ ਉੱਤੇ ਸੋ ਜਾ।
ਕਿਹੜੀ ਹੁੰਦੀ ਆ ਸਹੀ ਜਗ੍ਹਾ? ਤੇ ਲੱਤਾਂ ਹੀ ਰੱਖੀ ਬੈਠਾ ਹੁਣ ਤੂੰ ਕੀ ਰੱਖੀ ਬੈਠਾ?
ਉਹ ਗੰਢਾਂ ਪਈਆਂ, ਸੋ ਜਾ।
ਹਾਂਜੀ, 2:45 ਹੋ ਗਏ ਤੇ ਆਪਾਂ ਸੋਚਿਆ ਸੀਗਾ ਅੱਜ ਜੀਰੇ ਤੱਕ ਜਾਣ ਦਾ। ਜੀਰੇ ਤਾਂ ਅਸੀਂ ਪਹੁੰਚ ਗਏ, ਪਰ ਟਾਈਮ ਬਹੁਤ ਘੱਟ ਹੋਇਆ ਵੀ ਹਜੇ 2:45 ਹੀ ਹੋਏ ਆ। ਤੇ ਹੁਣ ਅਸੀਂ ਇੱਥੇ ਰੁਕਦੇ ਨਹੀਂ, ਹੁਣ ਅਸੀਂ ਅੱਗੇ ਜਾਵਾਂਗੇ। ਉਮੀਦ ਹੈਗੀ ਆ ਵੀ ਹਰੀਕੇ ਤੱਕ ਅਸੀਂ ਪਹੁੰਚ ਜਾਈਏ, ਤਾਂ ਅੱਜ ਅਸੀਂ ਹਰੀਕੇ ਸਟੇ ਕਰਾਂਗੇ। ਤੇ ਚਲੋ ਤੁਹਾਨੂੰ ਮਿਲਦੇ ਹਾਂ ਅੱਗੇ ਜਾ ਕੇ ਫਿਰ। ਉਹ ਬੈਠੇ ਆ ਤੇ ਜੱਸਾ ਕਹਿੰਦਾ ਵੀ ਮੈਂ ਚੜਾਉਣਾ ਬਰਗਰਾਂ ਤੇ ਵਾਟ। ਕਹਿੰਦਾ ਵੀ ਦੋ ਬਰਗਰ ਜੋੜ ਕੇ ਇਕੱਠੇ ਖਾਣੇ ਖਾਣੇ, ਕਹਿੰਦਾ ਹੈ ਨਾ, ਇਹੀ ਹੈ ਨਾ ਗੱਲ,
ਦੋ ਤਾਂ ਛੱਡ ਸਾਲਿਆ, ਦੋ ਤਾਂ ਘੱਟ ਕਹਦੇ ਤੂੰ। ਮੈਂ ਤਾਂ ਚਾਰ ਬਰਗਰ ਕਹਿ ਕੇ ਆਇਆ, ਪੰਜ ਚਾਰ।
ਦੋ ਜੋੜ ਕੇ। ਇਹ ਜਦੋਂ ਕਾਲਜ 'ਚ ਪੜ੍ਹਦਾ ਸੀ ਨਾ ਇਹ ਮੁੰਡਾ, ਦੋ ਦੋ ਪੈਟੀਆਂ ਜੋੜ ਕੇ ਖਾ ਜਾਂਦਾ ਹੁੰਦਾ ਸੀ। ਗਵਾਹ ਹੈਗਾ ਕਿ ਨਹੀਂ? ਖਾਦਾ ਸੀ ਕਿ ਨਹੀਂ ਖਾਦਾ ਸੀ? ਹਾਂ। ਉਹ ਜੀ ਸਤਲੁਜ ਦਰਿਆ ਠਾਠਾ ਮਾਰਦਾ, ਇੱਧਰੋਂ ਹੀ ਠਾਠਾ ਮਾਰਦਾ, ਇੱਧਰੋਂ ਤਾਂ ਪਾਣੀ ਜਾਣ ਹੀ ਨਹੀਂ ਦਿੰਦੇ ਆਪਣੇ ਕੰਨੀ, ਸਾਰੇ ਹੀ ਰੋਕ ਲੈਂਦੇ ਆ ਪਤੰਦਰ। ਆਪਣਾ ਰਹਿਣ ਦਾ ਪ੍ਰਬੰਧ ਅੱਜ ਇੱਥੇ ਨਿਹੰਗ ਸਿੰਘਾਂ ਦੀ ਛਾਉਣੀ 'ਚ। ਆ ਸਾਡਾ ਬੰਦਾ ਔਖਾ ਹੋ ਰਿਹਾ, ਇਹਦਾ ਦੁੱਧ ਨਹੀਂ ਪੀਤਾ ਜਾਂਦਾ।
ਦੁੱਧ ਤਾਂ ਪਈ ਜਾਂਦੇ ਆ।
ਭਰੀ ਘੁੱਟ ਇੱਕ ਭਰੀ। ਵਧੀਆ ਨਜ਼ਾਰੇ ਵੱਜੇ ਪਏ ਆ।
ਦੁੱਧ
ਇੱਥੇ ਅਸੀਂ ਹਰੀਕੇ ਪੱਤਣ ਜਿਹੜਾ ਨਾਨਕਸਰ ਖਾਸ ਗੁਰਦੁਆਰਾ ਸਾਹਿਬ ਆ, ਉਸ ਤੋਂ ਅੱਗੇ ਇੱਕ ਨਿਹੰਗ ਸਿੰਘਾਂ ਦੀ ਛਾਉਣੀ ਦੇ ਵਿੱਚ ਰੁਕ ਗਏ ਸੀਗੇ ਅਸੀਂ।
ਉਹ ਚਾਹ ਦਾ
ਅਤੇ ਉੱਥੇ ਜਿਹੜਾ ਆਪਣਾ ਨਾਨਕਸਰ ਵਾਲਿਆਂ ਦਾ ਗੁਰਦੁਆਰਾ ਜਿਹੜਾ ਜਮਾਂ ਦਰਿਆ ਦੇ ਉੱਤੇ ਆ, ਉੱਥੇ ਉਹ ਕਹਿੰਦੇ ਵੀ ਸਾਡੇ ਕੋਲ ਰਹਿਣ ਦਾ ਪ੍ਰਬੰਧ ਹੈ ਨਹੀਂ ਗਾ, ਵੀ ਤੁਸੀਂ ਹੋਰ ਦੇਖ ਲਓ ਕਿਤੇ।
ਚਾਹ ਪਾ
ਅਤੇ ਉੱਦੋਂ ਅੱਗੇ ਆ ਕੇ ਥੋੜ੍ਹੀ ਜਿਹੀ ਅਗਾਂਹ ਹੀ 3-4 ਕਿਲੋਮੀਟਰ ਸੱਜੇ ਹੱਥ ਇਹ ਛਾਉਣੀ ਆ ਨਿਹੰਗਾਂ ਦੀ। ਅਤੇ ਇੱਥੇ ਇਹਨਾਂ ਨੇ ਸਾਨੂੰ ਬਿਸਤਰੇ ਵਗੈਰਾ ਦੇ ਤੇ ਇੱਥੇ ਅਸੀਂ ਪੈ ਗਏ ਸੀਗੇ। ਅਤੇ ਅੱਜ ਦਾ vlog ਆਪਾਂ ਫਿਰ ਇੱਥੇ ਹੀ ਬੰਦ ਕਰਦੇ ਹਾਂ ਅਤੇ ਸੁਬਾਹ ਮਿਲਦੇ ਹਾਂ ਫਿਰ ਨਵੇਂ vlog ਨਾਲ।